ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫੇਰ ਵਸਾਇਆ ਫੇਰ ਆਨ ਸਤਿਗੁਰ ਖਾਡੂਰ, ਜਾਪ ਤਾਪ ਸੰਜਮ ਨਾਲ ਤੁਧ ਹੋਰ ਮੁੱਚ ਗਰੂਰ। ਫੇਰ ਵਸਾਇਆ ਫੇਰ ਆਨ ਸਤਿਗੁਰ ਖਾਡੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੱਤੇ ਬਲਵੰਡ ਦੀ ਵਾਰ ਰਾਮਕਲੀ ਰਾਗ ਦੇ ਵਿੱਚ ਦਰਜ ਇਸ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਪੰਜਵੀਂ ਪੌੜੀ ਦੀ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਫੇਰ ਵਸਾਇਆ ਫੇਰ ਆਨ, ਫੇਰ ਫੱਫੇ ਲਾਂ ਬੋਲਣਾ, ਸਿਹਾਰੀ ਨਹੀਂ ਲਾਉਣੀ, ਫੱਫੇ ਲਾਂ ਲਾ ਕੇ ਬੋਲਣਾ ਹੈ, ਰਾਰੇ ਸਿਹਾਰੀ ਫੇਰ ਵਸਾਇਆ ਫੇਰੂ ਆਣ, ਫੱਫੇ ਲਾਂ ਰਾਰੇ ਔਂਕੜ ਇਹ ਲਾਉਣੀ ਹੈ, ਐੜੇ ਕੰਨਾ ਨਾਨੇ ਸਿਹਾਰੀ ਆਣ, ਫੇਰੂ ਆਣ, ਫੇਰੂ ਆਣ, ਇਹ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ, ਰਾਰੇ ਔਂਕੜ ਲਾ ਕੇ ਬੋਲਣਾ ਫੇਰੂ ਆਣ। ਇੱਥੇ ਵਿਸ਼ਰਾਮ ਲਾਵਾਂਗੇ। ਸਤਿਗੁਰ ਸਤ, ਇਹ ਭਾਰਾ ਬੋਲਣਾ, ਅੱਧਕ ਲਾ ਕੇ ਸੱਸੇ ਦੇ, ਸਤਿਗੁਰ ਰਾਰੇ ਸਿਹਾਰੀ ਖਾਡੂਰ, ਖੱਖੇ ਕੰਨਾ ਲਾਉਣਾ, ਖਾਡੂਰ। ਜਾਪ ਪੋਲਾ ਬੋਲਣਾ, ਤਾਪ ਪੋਲਾ ਬੋਲਣਾ, ਸੰਜਮ ਇੱਥੇ ਜਮਕੀ ਲਾਵਾਂਗੇ, ਨਾਲ ਤੁਧ ਧੱਦੇ ਔਂਕੜ ਲੱਗੀ ਹੈ, ਭਾਰਾ ਬੋਲਣਾ ਤੁਧ, ਇੱਥੇ ਵਿਸ਼ਰਾਮ ਲਾਵਾਂਗੇ। ਹੋਰ ਮੁੱਚ ਮੰਮੇ ਔਂਕੜ ਉੱਤੇ ਅਧਕ ਚੱਚੇ ਔਂਕੜ ਮੁੱਚ ਗਰੂਰ, ਗੱਗਾ ਮੁਕਤਾ ਬੋਲਣਾ ਹੈ, ਕੰਨਾ ਨਹੀਂ ਲਾਉਣਾ, ਗਰੂਰ ਰਾਰੇ ਔਂਕੜ ਲੱਗੀ ਹੈ। ਲਾਭ ਇਹ ਪੋਲਾ ਬੋਲਿਆ ਜਾਵੇਗਾ। ਵੇ ਨਾਹੇ ਬਵੇ ਸਿਹਾਰੀ ਵੇ ਬੋਲ ਕੇ ਵਿੱਚ ਡਹਿ ਦੇਣੀ ਹੈ, ਨਾਣੇ ਕੰਨਾ ਹਾਹੇ ਲਾ ਹੇ ਅਣਾਹੇ ਵੇ ਨਾਹੇ ਵੇ ਨਾਹੇ, ਇਸ ਤਰ੍ਹਾਂ ਬੋਲਣਾ ਹੈ। ਮਾਨਸਾ ਨਾਣੇ ਦੇ ਨਾਲ ਹੈ। ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਜਿਉ ਪਾਣੀ ਨਾਣੇ ਬਿਹਾਰੀ ਬੂਰ ਵਰਿਐ ਵਵਾ ਰਾਰੇ ਸਿਹਾਰੀ ਪੈਰ 'ਚ ਹਲੰਤ ਐੜੇ ਦਲਾਵਾਂ, ਭਾਰਾ ਬੋਲਿਆ ਜਾਵੇਗਾ, ਹਲੰਤ ਲੱਗੀ ਹੋਈ ਹੈ ਵਰਿਐ। ਕਈ ਗੁਰਮੁਖ ਇਸ ਦਾ ਉਚਾਰਨ ਗਲਤ ਕਰਦੇ ਨੇ, ਉਹ ਰਾਰੇ ਦੀ ਸਿਹਾਰੀ ਜੋ ਲੱਗੀ ਹੈ ਇਸ ਨੂੰ ਬਿਹਾਰੀ ਦੇ ਰੂਪ ਵਿੱਚ ਬੋਲਦੇ ਨੇ, ਵਰੀਐ ਬੋਲਦੇ ਨੇ, ਪਰ ਸਿਹਾਰੀ ਲੱਗੀ ਇਹ ਬੋਲਣੀ ਹੈ ਵਰਿਐ, ਵਰਿਐ।
ਦਰਗਹਿ ਗੁਰੂ ਕੀ, ਇੱਥੇ ਵਿਸਰਾਮ ਲੱਗੇਗਾ। ਕੁਦਰਤੀ ਨੂਰ। ਜੇਤ ਸੱਤੇ ਔਂਕੜ ਸੋ, ਸੱਸੇ ਔਂਕੜ, ਹੋੜਾ ਨਹੀਂ ਲਾਉਣਾ, ਔਂਕੜ ਲੱਗੀ ਹੈ, ਸੋ ਹਾਥ, ਇੱਥੇ ਜਮਕੀ ਲੱਗੇਗੀ। ਨਾ ਲੱਭਈ, ਲੱਲੇ ਅਧਕ ਭੱਬਾ ਈੜੀ ਬਿਹਾਰੀ ਲੱਭਈ, ਇਹ ਭਾਰਾ ਬੋਲਿਆ ਜਾਵੇਗਾ, ਭੱਬੇ ਦੇ ਨਾਲ ਹੈ, ਇੱਥੇ ਵਿਸਰਾਮ ਲੱਗੇਗਾ। ਤੂੰ ਤੱਤੇ ਟਿੱਪੀ ਤੂੰ, ਓਹ ਊੜਾ ਖੁੱਲੇ ਮੂੰਹ ਵਾਲਾ ਹੋੜੇ ਦੀ ਆਵਾਜ਼ ਦਿੰਦਾ ਹੈ, ਹਾਹੇ ਔਂਕੜ ਓਹ ਓਹ ਲੰਮਾ ਕਰਕੇ ਬੋਲਿਆ ਜਾਵੇਗਾ ਥੋੜਾ ਜਿਹਾ। ਠਰੂਰ ਨੌ ਨਿਧ, ਨੌ ਬੋਲਣਾ ਹੈ, ਨੰਨੇ ਕਨੋੜਾ ਨੌ ਨਹੀਂ ਬੋਲਣਾ, ਨੌ ਨੌ ਛੇਤੀ ਬੋਲਿਆ ਜਾਵੇਗਾ। ਨਿੱਧ ਨੰਨੇ ਸਿਹਾਰੀ ਤੱਦੇ ਸਿਹਾਰੀ ਨਿੱਧ, ਇਹ ਭਾਰਾ ਬੋਲਿਆ ਜਾਵੇਗਾ। ਨਾਮ ਨਿਧਾਨ ਧੱਦੇ ਦੇ ਨਾਲ ਨੰਨੇ ਔਂਕੜ ਨਿਧਾਨ ਹੈ, ਨਿਧਾਨ ਇਹ ਭਾਰਾ ਬੋਲਿਆ ਜਾਵੇਗਾ, ਧੱਦੇ ਦੇ ਨਾਲ ਹੈ, ਹੈ ਤੇ ਵਿਸ਼ਰਾਮ ਲੱਗੇਗਾ। ਤੁਧ ਵਿੱਚ ਭਰਪੂਰ, ਭੱਬਾ ਰਾਰਾ ਭਰ, ਪੂਰ ਭਰਪੂਰ ਇਕੱਠਾ ਬੋਲਣਾ, ਭਰਪੂਰ। ਇਸ ਨੂੰ ਪਰ ਪੱਪਾ ਰਾਰਾ ਪਰ ਨਹੀਂ ਬੋਲਣਾ, ਭੱਬਾ ਰਾਰਾ ਭਰ, ਭਰਪੂਰ ਬੋਲਣਾ ਹੈ। ਨਿੰਦਾ ਤੇਰੀ, ਇੱਥੇ ਜਮਕੀ ਲਾਵਾਂਗੇ। ਜੋ ਕਰੇ, ਇੱਥੇ ਵਿਸਰਾਮ ਲੱਗੇਗਾ। ਸੋ ਸੱਸੇ ਓੜਾ ਸੋ, ਵੰਝੈ ਵੰਝੈ ਵਵੇ ਟਿੱਪੀ ਨੰਨੇ ਦਲਾਵਾਂ, ਇਹ ਨਾਸਕੀ ਸ਼ਬਦ ਹੈ। ਵੰਝੈ ਸੋ ਵੰਝੈ ਚੂਰ। ਨੇੜੈ ਰਾੜੇ ਦਲਾਵਾਂ ਨੇੜੈ ਦਿਸੈ ਪੋਲਾ ਬੋਲਿਆ ਜਾਵੇਗਾ। ਮਾਤ ਲੋਕ, ਇੱਥੇ ਵਿਸਰਾਮ ਲੱਗੇਗਾ। ਤੁਧ ਸੁਝੈ ਸੱਸੇ ਔਂਕੜ ਉੱਤੇ ਅਧਕ ਝੱਜੇ ਦਲਾਵਾਂ ਸੁਝੈ ਦੂਰ। ਫੇਰ ਵਸਾਇਆ ਫੇਰ ਆਨ, ਇਕੱਠਾ ਬੋਲਣਾ ਹੈ ਰਾਰੇ ਔਂਕੜ ਲਾਗੇ, ਫੇਰ ਆਨ, ਇੱਥੇ ਵਿਸਰਾਮ ਲੱਗੇਗਾ। ਸਤਿਗੁਰ ਖਾਡੂਰ। ਨੇੜੈ ਦਿਸੈ ਮਾਤ ਲੋਕ, ਤੁਧ ਸੁਝੈ ਦੂਰ। ਫੇਰ ਵਸਾਇਆ ਫੇਰ ਆਨ, ਸਤਿਗੁਰ ਖਾਡੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।